ਬਲਬੀਰ ਥਾਣੇਦਾਰ ਹਾਏ ਹਾਏ, ਬਲਬੀਰ ਥਾਣੇਦਾਰ ਹਾਏ ਹਾਏ, ਬਲਬੀਰ ਥਾਣੇਦਾਰ ਹਾਏ, ਥਾਣੇਦਾਰ ਹਾਏ, ਬਲਬੀਰ ਥਾਣੇਦਾਰ ਮੁਰਦਾਬਾਦ, ਬਲਬੀਰ ਥਾਣੇਦਾਰ ਮੁਰਦਾਬਾਦ, ਬਲਬੀਰ ਥਾਣੇਦਾਰ ਮੁਰਦਾਬਾਦ। ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ।
ਐਸਐਚਓ ਸਦਰੇ ਮੁਰਦਾਬਾਦ, ਐਸਐਚਓ ਸਦਰੇ ਮੁਰਦਾਬਾਦ। ਬਲਬੀਰ ਸ਼ਰਾਬੀ ਹਾਏ ਹਾਏ, ਬਲਬੀਰ ਸ਼ਰਾਬੀ ਹਾਏ ਹਾਏ।
ਮੈਨੂੰ ਆਪ ਵਿੱਚ ਇੱਕ ਦਾ ਤੁਹਾਡਾ ਵੀ ਆਇਆ, ਇੱਕ ਦਾ ਉਧਰੋਂ ਕੋਈ ਫੋਨ ਆਇਆ ਮੈਨੂੰ ਵੀ ਆਹ ਮਾਮਲਾ ਬਣ ਗਿਆ ਹਨਾ। ਹੁਣ ਗੱਲ ਇਹ ਹੈ ਵੀ ਮੈਂ ਮੁਨਸ਼ੀ ਨੂੰ ਪੁੱਛਿਆ, ਮੁਨਸ਼ੀ ਕਹਿੰਦਾ ਇੱਥੇ ਕੋਈ ਪੁਰਾਣੀ ਕੋਈ ਕਾਗਜ਼ ਪੱਤਰ ਜਿਹੜੇ ਹੋਣੇ ਆ ਥਾਣੇ ਦੇ, ਕਹਿੰਦਾ ਉਹ ਦੇਣ ਦੂਣ ਆਇਆ ਤੇ ਆਹ ਗੱਲਬਾਤ ਆ।
ਬਸ ਚਲੋ ਦੇਣ ਆਇਆ, ਕੋਈ ਗੱਲ ਨਹੀਂ ਆ, ਪਰ ਆ ਕੇ ਤੇ ਫੇਰ ਗੰਦੇ ਇਸ਼ਾਰੇ ਕੀਤੇ, ਮਤਲਬ ਬਣਦਾ
ਹਾਂ, ਉਹਨੇ
ਆ ਵੀਡੀਓ ਕਢਾਓ ਆਪਣੀ।
ਤਾਈਓ ਤਾਂ ਲਾਇਆ ਵਾ। ਹੋਰ ਆਪਾਂ ਥੋੜਾ ਵੇਖ ਕੇ ਲਾਇਆ ਵਾ।
ਤੁਸੀਂ ਕੰਪਲੇਂਟ ਦੇ ਦਿਓ ਜੀ, ਕੰਪਲੇਂਟ ਦੇ ਦਿਓ।
ਨਹੀਂ ਨਹੀਂ, ਕੰਪਲੇਂਟ ਭਾਜੀ, ਕਾਰਵਾਈ ਕਰਾਉਣੀ ਪਹਿਲੇ ਵੀ, ਮਲਾਜਾ ਕਰਾਓ ਪਹਿਲਾਂ, ਪਹਿਲੇ ਨੰਬਰ ਦਾ ਮਲਾਜਾ, ਫੇਰ ਧਰਨਾ
ਮੁਲਾਜ਼ਾ ਕਰਾਓ, ਤੁਸੀਂ ਡਰਿੰਕ ਕੀਤੀ
ਕਿੱਥੇ ਭਾਜੀ ਕੁਲਵੀਰ?
ਚੁੱਕਣਾ ਜੀ। ਅੰਦਰੇ ਭਾਇਆ ਜੀ।
ਬੰਦਾ ਤੁਹਾਡੇ ਅੰਦਰ।
ਆਓ ਚੱਲੀਏ ਸਹੀ ਫਿਰ ਅੰਦਰ
ਨਹੀਂ ਨਹੀਂ, ਅਸੀਂ ਧਰਨਾ ਨਹੀਂ ਉੱਧਰ
ਆ ਜਾਓ, ਆ ਜਾਓ, ਆ ਜਾਓ।
ਸਭ ਮੰਨੀ ਦੀ ਹੁੰਦੀ ਹੈ।
ਚੁੱਕਣਾ ਭਾਜੀ। ਨਹੀਂ, ਸੌਰੀ, ਮੈਂ ਇਹਨਾਂ ਦੀ ਮੰਨੀ ਨਹੀਂ
ਹੈ ਕਿੱਥੇ ਆ ਉਹ?
ਪਤਾ ਨਹੀਂ ਜੀ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਉਹ ਕੋਈ ਗੱਲ ਨਹੀਂ, ਅਸੀਂ ਨਹੀਂ ਮੰਨਦੇ, ਅਸੀਂ ਵੀ ਮੰਨਦੇ ਆ, ਕੋਈ ਗੱਲ ਨਹੀਂ।
ਹਰ ਗੱਲ ਮੰਨੀ ਇਹਨਾਂ ਦੀ ਮੈਸੇਜ ਸਾਹਿਬ ਨਹੀਂ ਮੰਨਦੇ, ਪਰ ਨਹੀਂ, ਪਰ ਇਹਦਾ ਮਤਲਬ ਇਹ ਨਹੀਂ ਵੀ ਆਪਾਂ ਕਿਸੇ ਨੂੰ ਗਾਲਾਂ ਤਾਂ ਨਹੀਂ ਕੱਢਦੇ।
ਚਲੋ ਆਓ ਆਪਾਂ ਮੇਰੀ ਗੱਲ ਤਾਂ ਸੁਣੋ, ਸੁਣੋ, ਇਹਨਾਂ ਦਾ ਵਿਚਾਰਿਆਂ ਦਾ ਕੀ ਕਸੂਰ ਆ? ਵੇਖੋ
ਨਹੀਂ ਫਿਰ
ਗਲਤ ਕਰਨ ਜੇ ਫੇਰ ਬਾਜੀ।
ਮਸਲਾ ਕੁਲਬੀਰ ਹੁਣਾਂ ਦਾ, ਇਹਨਾਂ ਦਾ ਕੀ ਕਸੂਰ ਆ ਵੀਰਾਂ ਦਾ ਆਪਣਿਆਂ ਦਾ?
ਭਾਜੀ ਵੇਖੋ ਭਾਜੀ, ਇਹਦਾ ਹੁਣੇ ਮਲਾਜਾ ਕਰੋ, ਅਸੀਂ ਧਰਨਾ ਚੁੱਕ ਦਿੰਦੇ, ਇੱਕ ਦੋ ਬੰਦੇ ਸਾਡੇ ਲੈ ਜਾਓ।
ਕੋਈ ਗੱਲ ਨਹੀਂ, ਮੈਂ ਕੋਈ ਗੱਲ ਨਹੀਂ, ਤੁਸੀਂ ਆ ਜਾਓ।
ਜੈ ਭਗਵਾਨ ਵਾਲਮੀਕੀ ਜੀ। ਮੈਂ ਗੁਰਮੀਤ ਸਿੰਘ ਬੋਬੀ, ਵੇਰਕਾ ਪੰਜਾਬ ਚੇਅਰਮੈਨ ਅੰਬੇਦਕਰ ਸਮਾਜ ਦਲ ਤੋਂ। ਜਿਸ ਤਰ੍ਹਾਂ ਕਿ ਅੱਜ ਤੋਂ ਕੁਝ ਹਫ਼ਤੇ 10 ਦਿਨ ਪਹਿਲੇ ਸਾਡੇ ਭਗਵਾਨ ਵਾਲਮੀਕੀ ਸੰਘਰਸ਼ ਦਲ ਦੇ ਪ੍ਰਧਾਨ ਮੋਹਤਬਾਰ ਆ ਵਿਕਾਸ ਗਿੱਲ ਨੌਸ਼ਹਿਰੇ ਤੋਂ, ਉਹ ਇੱਕ ਕੁਲਬੀਰ ਸਿੰਘ ਥਾਣੇਦਾਰ ਆ, ਉਹਨਾਂ ਕੋਲ ਕੋਈ ਮੈਟਰ 'ਚ ਆਏ ਸੀ। ਉਸ ਟਾਈਮ ਤੇ ਵੀ ਨਾ ਉਹਨਾਂ ਨੇ ਡਰਿੰਕ ਕੀਤੀ ਸੀ ਤੇ ਉਹਨਾਂ ਨੇ ਸਾਡੇ ਜਿਹੜੇ ਮੋਹਤਬਾਰ ਉਹਨਾਂ ਨਾਲ ਬਦਸਲੂਕੀ ਔਰ ਗਲਤ ਲੈਂਗੁਏਜ, ਗਲਤ ਜਿਹੜੀ ਸ਼ਬਦ ਲੈਂਗੁਏਜ ਆਪਣੀ ਯੂਜ਼ ਕੀਤੀ ਆ। ਚਲੋ ਉਸ ਟਾਈਮ ਤੇ ਸਾਡੇ ਪੰਜਾਬ ਪ੍ਰਧਾਨ ਹੈ ਭਗਵਾਨ ਵਾਲਮੀਕੀ ਸੰਘਰਸ਼ ਦਲ ਤੋਂ ਸਾਹਿਬ ਸਿੰਘ ਨੌਸ਼ਹਿਰਾ, ਇਹਨਾਂ ਨੇ ਉੱਚੇ ਜਿਹੜੇ ਅਧਿਕਾਰੀ ਆ ਉਹਨਾਂ ਦੇ ਧਿਆਨ 'ਚ ਵੀ ਲਿਆਂਦਾ ਕਿ ਤੁਹਾਡੇ ਥਾਣੇਦਾਰ ਨੇ ਇਹ ਮਿਸਅੰਡਰਸਟੈਂਡਿੰਗ ਸਾਡੇ ਨਾਲ ਕੀਤੀ ਹੈ। ਚਲੋ ਕਿਸੇ ਕਰਕੇ ਆਪਾਂ ਫਿਰ ਦੁਬਾਰਾ ਗੱਲ ਉਸ ਨੂੰ ਨੋਟਿਸ ਜ਼ਿਆਦਾ ਨਹੀਂ ਲਿਆ ਹੈਗਾ, ਪਰ ਅੱਜ ਕਿਸੇ ਹੋਰ ਮੈਟਰ 'ਚ ਸਾਡੇ ਮੋਹਤਬਾਰ ASI Ranjit Singh ਆ, ਉਹਨਾਂ ਕੋਲ ਆਏ ਆ, ਜਦਕਿ ਉਹੀ ਜਿਹੜਾ ਹੈਗੇ ਆ ਕੁਲਬੀਰ ਸਿੰਘ ਉੱਥੇ ਪ੍ਰੈਜ਼ੈਂਟ ਸੀ ਮੌਕੇ ਤੇ, ਹੁਣ ਵੀ ਅੰਦਰ ਹੀ ਆ, ਡਰਿੰਕ ਕੀਤੀ ਹੋਈ ਉਹਨਾਂ ਨੇ। ਅੰਦਰੋਂ ਆਪਾਂ ਬਾਹਰ ਆਣ ਨਹੀਂ ਦਿੱਤਾ, ਉੱਥੇ ਭਜਾਉਣ ਲੱਗੇ ਸੀ ਅਫਸਰ, ਪਰ ਆਪਾਂ ਅੰਦਰ ਹੀ ਸਾਡੇ ਮੋਹਤਬਾਰ ਨੇ ਅੰਦਰ ਹੀ ਇਹਨੂੰ ਮਤਲਬ ਕਵਰ ਕੀਤਾ ਹੋਇਆ ਵਾ। ਹਾਂ ਹਾਂ, ਬਿਲਕੁਲ ਬਿਲਕੁਲ। ਅੱਜ ਉਹਨੇ ਲੈਂਗੁਏਜ ਦੇ ਨਾਲ ਨਾਲ ਸਾਡੇ ਮੋਹਤਬਾਰਾਂ ਨੂੰ ਗਲਤ ਇਸ਼ਾਰੇ ਜਿਹੜੇ ਹੱਥ ਨਾਲ ਕੀਤੇ ਆ ਤੇ ਔਰ ਗਲਤ ਲੈਂਗੁਏਜ ਯੂਜ਼ ਕੀਤੀ ਆ। ਅੱਗੋਂ ਸਾਨੂੰ ਅੰਦਰ ਦੇ ਮੁਲਾਜ਼ਮ ਕਹਿੰਦੇ ਆ ਜੀ ਉਹ ਮੈਂਟਲੀ ਅਪਸੈਟ ਹੈ, ਉਹ ਦਿਮਾਗੀ ਪਰੇਸ਼ਾਨ ਆ। ਜੇ ਉਹ ਦਿਮਾਗੀ ਪਰੇਸ਼ਾਨ ਹੈ ਤੇ ਭਾਈ ਉਹਨੂੰ ਘਰ ਬਿਠਾਇਆ ਜਾਵੇ। ਇੱਥੇ ਲੋਕੀ ਤਾਂ ਪਹਿਲਾਂ ਹੀ ਇੱਥੇ ਦੁਖੀ ਆਉਂਦੇ ਆ ਤੇ ਇੱਥੇ ਆ ਕੇ ਆਪਾਂ ਜਲੀਲ ਥੋੜਾ ਹੋਣਾ ਇਹਨਾਂ ਕੋਲ ਹੋਰ।
ਕਹਿਣ ਦਾ ਮਤਲਬ ਕਿ ਡਿਊਟੀ ਦੇ ਦੌਰਾਨ ਦਾਰੂ।
ਬਿਲਕੁਲ ਬਿਲਕੁਲ, ਜਾ ਕੇ ਹੁਣੇ ਕੋਈ ਅਫਸਰ ਆਵੇ ਤੇ ਕਰਾਵੇ ਮੁਲਾਜ਼ਾ, ਜੇ ਗਲਤ ਅਸੀਂ ਪਾਏ ਜਾਣ ਸਾਡੇ ਤੇ ਕਾਰਵਾਈ ਕੀਤੀ ਜਾਵੇ ਤੇ ਜੇ ਉਹ ਪਾਇਆ ਗਿਆ ਤੇ ਕਾਨੂੰਨੀ ਕਾਰਵਾਈ ਠੋਕ ਕੇ ਕਰਨ ਫਿਰ।
ਹੁਣ ਤੱਕ ਕੋਈ ਅਫਸਰ ਤੁਹਾਨੂੰ?
ਹਾਲੇ ਤੱਕ ਕੋਈ ਵੀ ਨਹੀਂ ਆਇਆ ਜੇ, ਅਸੀਂ ਬਸ ਹੋਰ 15-20 ਮਿੰਟ ਵੇਟ ਕਰੇ, ਜਥੇਬੰਦੀਆਂ ਸਾਡੀਆਂ ਆ ਰਹੀਆਂ। ਧੂਣਾ ਸਾਹਿਬ ਟਰਸਟ ਤੋਂ ਸਾਡੇ ਵੱਡੇ ਭਾਜੀ ਮਨਜੀਤ ਸਿੰਘ ਵੀ ਇੱਥੇ ਪਹੁੰਚੇ ਹੋਏ, ਹੋਰ ਕਾਫੀ ਸਾਡੇ ਵੀਰ ਭਰਾ ਵਾ ਅਲੱਗ-ਅਲੱਗ ਜਥੇਬੰਦੀ ਤੋਂ ਹੋਰ ਵੀ ਆ ਰਹੇ ਆ ਔਰ ਇਹ ਜਲਦ ਦੂਜੇ ਪਾਸੇ ਵੀ ਜਿਹੜਾ ਰੋਡ ਵਾ ਕਰਾਂਗੇ।
ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ ਜੀ?
ਕਾਰਵਾਈ ਵੇਖੋ ਜੀ, ਇਹ ਕਿ ਜਿਹੜੀ ਦੋ ਵਾਰੀ ਸਾਡੇ ਨਾਲ ਚੰਗੇ ਵਾਰ ਮੋਹਤਬਾਰਾਂ ਨਾਲ ਹੋ ਚੁੱਕਾ, ਆਮ ਪਬਲਿਕ ਨਾਲ ਕੀ ਹੁੰਦਾ, ਮੈਂਟਲੀ ਅਪਸੈਟ ਹੈ, ਦਾਰੂ ਪੀ ਕੇ ਜੇ ਡਿਊਟੀ ਕਰਨੀ, ਸਾਨੂੰ ਇੱਦਾਂ ਦੀ ਡਿਊਟੀ ਨਹੀਂ ਚਾਹੀਦੀ ਜੀ। ਆਪਾਂ ਜਲੀਲ ਹੋਣ ਨਹੀਂ ਆਉਂਦੇ ਇੱਥੇ, ਦੁੱਖ ਲੈ ਕੇ ਆਉਂਦੇ ਆ ਅਸੀਂ, ਆਪਣੇ ਨੂੰ ਜਲੀਲ ਹੋਣ ਨਹੀਂ ਆਉਂਦੇ। ਤੇ ਇੱਥੇ ਜਿਹੜੀ ਬਣਦੀ ਕਾਰਵਾਈ ਸਸਪੈਂਡ ਕੀਤਾ ਜਾਵੇ ਤੇ ਇੱਥੇ ਬਣਦੀ ਕਾਰਵਾਈ ਕੀਤੀ ਜਾਵੇ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਮੈਂ ਸਾਹਿਬ ਸਿੰਘ, ਪਿੰਡ ਨੌਸ਼ਹਿਰਾ, ਭਗਵਾਨ ਵਾਲਮੀਕ ਸੰਘਰਸ਼ ਦਲ ਤੋਂ ਪੰਜਾਬ ਪ੍ਰਧਾਨ, ਸਾਡੇ ਕੌਮੀ ਚੇਅਰਮੈਨ ਹਰਦੀਪ ਸਿੰਘ ਭੰਗਾਲੀ ਜੀ। ਜੋ ਜੀ ਅੱਜ ਇੱਥੇ ਆਪਾਂ ਕੋਈ ਮੈਟਰ ਸੀ ਬਾਬਾ ਦੀਪ ਸਿੰਘ ਕਲੋਨੀ ਦਾ, ਇੱਥੇ ਅਸੀਂ ਪਹੁੰਚੇ ਹੋਏ ਹਾਂ ਰਣਜੀਤ ਸਿੰਘ ਜੀ ਨੂੰ, ਥਾਣੇਦਾਰ ਨੂੰ ਮਿਲਣ ਵਾਸਤੇ। ਉਹਦੇ ਸਬੰਧ ਦੇ ਵਿੱਚ ਇਹ ਤੋਂ 8 ਤੋਂ 10 ਦਿਨ ਪਹਿਲਾਂ ਜਿਹੜਾ ਕੁਲਬੀਰ ਸਿੰਘ ਏਐਸਆਈ ਥਾਣੇਦਾਰ ਆ, ਇਹਦੇ ਕੋਲ ਕੋਈ ਦਿਨੇਸ਼ ਨਾਂ ਦਾ ਮੈਟਰ ਸੀ ਸਾਡਾ। ਅਸੀਂ ਆਏ ਆ ਰੱਜਿਆ ਸ਼ਰਾਬ ਨਾਲ ਕੁਰਸੀ ਦੇ ਉੱਤੇ ਫੁੱਲ, ਆਂਦਾ ਜੀ ਮੈਂ ਚੱਪਲਾਂ ਪਾਈਆਂ ਔਨ ਡਿਊਟੀ, ਤੇ ਅਸੀਂ ਇਹਨੂੰ ਕਿਹਾ ਵੀ ਸਰ ਆਹ ਕੰਮ, ਇਹਨੇ ਸਾਨੂੰ ਗਾਲੀ ਗਲੋਚ ਕੀਤਾ, ਬਹੁਤ ਜ਼ਿਆਦਾ ਜਿਹੜਾ ਵੱਧ ਘੱਟ ਬੋਲਿਆ, ਜਾਤੀ ਵਿਤਕਰਾ ਇਹਨੇ ਸਾਡੇ ਨਾਲ ਕੀਤਾ, ਜਾਤੀ ਸੂਚਕ ਗਾਲਾਂ ਵੀ ਕੱਢੀਆਂ ਨੇ, ਸਾਨੂੰ ਬਹੁਤ ਮਾੜਾ ਚੰਗਾ ਬੋਲਿਆ। ਤੇ ਅਸੀਂ ਦਰਖਾਸਤ ਦੇ ਦਿੱਤੀ। ਸਾਨੂੰ ਐਸਐਚਓ ਸਾਹਿਬ, ਹਰਪਾਲ ਸਰ, ਕਈ ਉੱਚ ਅਧਿਕਾਰੀ ਸਾਨੂੰ ਅਫਸਰਾਂ ਨੇ ਕਿਹਾ ਵੀ ਚਲੋ ਛੱਡੋ, ਕੋਈ ਗੱਲ ਨਹੀਂ ਆ ਜੀ, ਇਹ ਮੈਂਟਲੀ ਅਪਸੈਟ ਆ, ਇਹ ਠੀਕ ਨਹੀਂ ਰਹਿੰਦਾ, ਇਹ ਇਦਾਂ ਆ ਜੀ, ਉਦਾਂ ਵਾ। ਵੇਖੋ ਸਰ, ਅਸੀਂ ਇਹ ਗੱਲ ਕਹਿਣਾ ਚਾਹੁੰਦੇ ਵੀ ਜੇ ਮੈਂਟਲੀ ਅਪਸੈਟ ਆ ਜਾਂ ਇਹ ਕੋਈ ਠੀਕ ਨਹੀਂ ਰਹਿੰਦਾ, ਇਹ ਆਪਣੀ ਇਲਾਜ ਕਰਵਾਵੇ, ਇਹ ਆਪਣੇ ਘਰ ਜਾਵੇ, ਆਪਣੇ ਮਹਿਕਮੇ ਨੂੰ ਲਿਖ ਕੇ ਦੇਵੇ ਵੀ ਮੈਂ ਆਪਣੀ ਠੀਕ ਨਹੀਂ ਰਹਿੰਦਾ, ਆਪਣਾ ਮੈਡੀਕਲ ਦੇਵੇ ਆਪਣੇ ਮਹਿਕਮੇ ਨੂੰ ਵੀ ਮੈਨੂੰ ਆਹ ਪ੍ਰੋਬਲਮ ਹੈ, ਆਪਣੇ ਘਰੇ ਰਹੇ। ਵੇਖੋ, ਜੇ ਮੈਂਟਲੀ ਅਪਸੈਟ ਹੈ, ਕੱਲ ਨੂੰ ਕਿਸੇ ਨੂੰ ਇਹ ਵੈਪਨ ਇਹਦੇ ਕੋਲ ਹੈ, ਥਾਣੇਦਾਰ ਆ ਪੱਕਾ, ਜੇ ਇਹਦੇ ਕਿਸੇ ਨੂੰ ਕੋਈ ਗੋਲੀ ਮਾਰ ਦੇਵੇ ਜਾਂ ਕਿਸੇ ਨੂੰ ਇਹ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਮਿਸਬਿਹੇਵ ਕਰ ਸਕਦਾ ਕਿਸੇ ਨਾਲ।
ਪਰ ਇਸ ਤੋਂ ਪਹਿਲੇ ਵੀ ਤੁਸੀਂ ਕਹਿੰਦੇ ਕਾਫੀ ਵਾਰ
ਹਾਂਜੀ, 8-10 ਵਾਰੀ ਪਹਿਲੇ ਵੀ ਹੋਇਆ ਵਾ। ਉਦੋਂ ਸੀਸੀਟੀਵੀ ਵੀਡੀਓ ਸਾਡੇ ਕੋਲ ਪਈਆਂ, ਸਾਰਾ ਕੁਝ ਸਾਡੇ ਕੋਲ ਵੀਡੀਓ ਆਪਣੀਆਂ ਬਣੀਆਂ ਪਈਆਂ।
ਇਹੀ ਪੁਲਿਸ ਮੁਲਾਜ਼ਮ ਨਾਲ ਹੀ ਤੁਹਾਡਾ ਅੱਗੇ ਵੀ ਮਤਲਬ
ਇਹੀ ਹੋਇਆ ਜੀ ਪਹਿਲੇ ਵੀ। ਇਹ ਜਦੋਂ ਆਉਂਦੇ ਆ ਸਾਡੇ ਨਾਲ ਪਤਾ ਨਹੀਂ ਕਿਸ ਤਰ੍ਹਾਂ ਦਾ ਜਾਤੀ ਵਿਤਕਰਾ ਰੱਖਦਾ, ਕੀ ਕਰਦਾ ਕੀ ਨਹੀਂ ਕਰਦਾ ਜੀ, ਸਾਡੇ ਨਾਲ ਬਹੁਤ ਜ਼ਿਆਦਾ ਮਿਸਬਿਹੇਵ ਕਰਦਾ ਏ।
ਹੁਣ ਤੁਹਾਨੂੰ ਕੋਈ ਉੱਚ ਅਧਿਕਾਰੀ ਹਜੇ ਤੱਕ ਮਿਲਣ ਆਇਆ ਜੀ?
ਨਹੀਂ, ਅਜੇ ਤੱਕ ਕੋਈ ਨਹੀਂ ਆਇਆ ਜੀ। ਅਸੀਂ 15-20 ਮਿੰਟ ਦੀ ਵੇਟ ਕਰਨੀ ਆ, ਉਸ ਤੋਂ ਬਾਅਦ ਇਹ ਪਰਲੀ ਸਾਈਡ ਵੀ ਬੰਦ ਕਰ ਦੇਣੀ ਆ। ਵੇਖੋ ਜੀ, ਅਸੀਂ ਇੱਥੇ ਜਿਹੜਾ ਕੋਈ ਨੰਗਿਆਂ ਪੈਰਾਂ ਵਾਲਾ ਹੁੰਦਾ ਵਾ, ਉਹਦਾ ਕੀ ਹਾਲ ਕਰਦੇ ਹੋਣਗੇ ਜੀ? ਵੇਖੋ, ਅਸੀਂ ਹੁਣ ਆਪਣੇ ਮੋਹਤਬਾਰੇ ਮਹਾਰਾਜ ਦੇ ਸਰੂਪ ਪਾ ਕੇ ਆਉਂਦੇ ਆ, ਸਾਡਾ ਨਹੀਂ ਲਿਹਾਜ਼ ਲੈਂਦੇ, ਤੇ ਇਹ ਅੰਦਰ ਜਿਹੜਾ ਨੰਗਿਆਂ ਪੈਰਾਂ ਵਾਲਾ ਚੱਪਲਾਂ ਵਾਲਾ ਆਉਂਦਾ, ਉਹਦਾ ਕੀ ਕਰਦੇ ਹੋਣਗੇ ਜੀ?
ਤੁਸੀਂ ਇਸ ਮਾਮਲੇ 'ਚ ਕੋਈ ਉੱਚ ਅਧਿਕਾਰੀ ਨਾਲ ਗੱਲਬਾਤ
ਅਸੀਂ ਉੱਚ ਅਧਿਕਾਰੀ ਨਾਲ, ਸਾਡੀ ਐਸਐਚਓ ਸਾਹਿਬ ਨਾਲ ਗੱਲ ਹੋਈ ਆ, ਕਹਿੰਦੇ ਜੀ ਆ ਜਾਏਗਾ। ਅੱਜ ਤੋਂ ਅੱਧਾ ਘੰਟਾ ਹੋ ਗਿਆ, ਕੋਈ ਨਹੀਂ ਜੀ ਇੱਥੇ ਪਹੁੰਚਿਆ ਆ। ਬਾਕੀ ਸਾਡਾ ਜਿਹੜਾ ਧਰਨਾ ਵਾ ਲੰਮੇ ਸਮੇਂ ਤੱਕ ਲੱਗੂਗਾ। ਸਾਡੀਆਂ ਹੋਰ ਵੀ ਜਥੇਬੰਦੀਆਂ, ਨਿਹੰਗ ਜਥੇਬੰਦੀਆਂ ਵੀ ਆ ਰਹੀਆਂ ਵਾ, ਸਾਡੇ ਹੋਰ ਵੀ ਜਿਹੜੇ ਆ ਮੇਨ ਸੀਨੀਅਰ ਜਿਹੜੇ ਡੇਰੇ ਤੋਂ ਆ।
ਕਿਸ ਤਰ੍ਹਾਂ ਦੀ ਕਾਰਵਾਈ ਤੁਸੀਂ
ਵੇਖੋ ਜੀ, ਸਾਡੀ ਜਿਹੜੀ ਇਹਨੇ ਜਾਤੀ ਸੂਚਕ ਬੋਲਿਆ, ਬਾਕੀ ਐਸਸੀ ਐਕਟ ਜੋ ਵੀ ਇਹਨੇ ਗਾਲਾਂ ਦਾ ਜੋ ਵੀ ਸਾਡੇ ਬਣਦੀ ਆ, ਸਖਤ ਤੋਂ ਸਖਤ ਕਾਰਵਾਈ ਇੱਥੇ ਕੀਤੀ ਜਾਵੇ ਤੇ ਇਹਨੂੰ ਹੁਣੇ ਅਰੈਸਟ ਕੀਤਾ ਜਾਵੇ, ਇਹਦਾ ਮੁਲਾਹਜ਼ਾ ਕਰਾਇਆ ਜਾਵੇ। ਉਸ ਦਿਨ ਵੀ ਸ਼ਰਾਬ ਨਾਲ ਰੱਜਿਆ ਸੀ, ਅੱਜ ਵੀ ਸ਼ਰਾਬ ਨਾਲ ਰੱਜਿਆ ਜੀ।
ਕੀ ਸਮਝਦੇ, ਥਾਣੇ 'ਚ ਸ਼ਰਾਬ ਪੀ ਕੇ ਅਲਾਊਡ ਹੁੰਦਾ?
ਨਹੀਂ ਸਰ, ਅਸੀਂ ਤੇ ਕਹਿੰਦੇ ਜੀ ਨਹੀਂ ਅਲਾਊਡ ਹੁੰਦਾ, ਪਰ ਇਹਨਾਂ ਦੇ ਅੱਗੇ ਵੀ ਅਸੀਂ ਇਹ ਗੱਲ ਕਹੀ।
ਉਹ ਕਹਿੰਦੇ ਤੁਸੀਂ ਵਰਦੀ ਪਾਈ।
ਵਰਦੀ ਪਾਈ ਹੋਈ ਸੀ ਜੀ। ਅਸੀਂ ਇਹੋ ਗੱਲ ਕਹਿੰਦੇ ਆ ਜੀ, ਜੇ ਸ਼ਰਾਬ ਪੀ ਕੇ ਆਂਦੇ ਵੀ ਥਾਣੇ ਆਇਆ, ਅਸੀਂ ਇਹਨੂੰ ਲਾਈਨ ਹਾਜ਼ਰ ਕੀਤਾ। ਵੇਖੋ ਸਰ, ਮੈਂ ਨਹੀਂ ਮੰਨਦਾ ਵੀ ਇਹਨੂੰ ਲਾਈਨ ਹਾਜ਼ਰ ਕੀਤਾ। ਇਹ ਇੱਥੇ ਤੁਰਿਆ ਫਿਰਦਾ ਸਰ, ਅਫਸਰਾਂ ਦੀ ਮਿਲੀ ਭੁਗਤ ਆ। ਮੈਂ ਇਸ ਦੇ ਸਬੰਧ ਦੇ ਵਿੱਚ ਇਹੀ ਗੱਲ ਕਹਿਣਾ ਚਾਹੁੰਦਾ ਵੀ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜੇ ਤੇ ਸਖਤ ਕਾਰਵਾਈ ਨਹੀਂ ਕੀਤੀ ਜਾਊਗੀ ਤੇ ਇਹਦਾ ਤਿੱਖੇ ਤੋਂ ਤਿੱਖਾ ਸੰਘਰਸ਼ ਕੀਤਾ ਜਾਊਗਾ ਜੀ। ਸਾਡੀ ਇਹੀ ਬੇਨਤੀ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਇਹ ਜੀ ਇਹਨਾਂ ਵੱਲੋਂ ਆਪਣਾ ਜਿਹੜੇ ਭਾਜੀ ਸਾਹਿਬ ਸਿੰਘ ਨੇ, ਨਾਲ ਇਹਨਾਂ ਦੇ ਹੋਰ ਕੁਝ ਇਹਨਾਂ ਦੇ ਸਮਰਥਕ ਨੇ, ਇਹਨਾਂ ਵੱਲੋਂ ਇਹ ਕਿਹਾ ਗਿਆ ਕਿ ਕਿਸੇ ਏਐਸਆਈ ਨੇ ਇਹਨਾਂ ਦੇ ਨਾਲ ਜਿਹੜਾ ਵਾ ਬਦਸਲੂਕੀ ਕੀਤੀ ਹੈ, ਉਹਦੇ ਬਾਰੇ ਸਾਰਾ ਜਾਂਚ ਪੜਤਾਲ ਕਰਕੇ ਜੋ ਵੀ ਆ ਲੋੜੀਂਦੀ ਕਾਰਵਾਈ ਕੀਤੀ ਜਾਵੇ।
ਸਰ, ਉਹ ਕਹਿੰਦੇ ਵੀ ਸ਼ਰਾਬ ਪੀ ਕੇ ਡਿਊਟੀ ਦੇ ਉੱਤੇ ਹਾਜ਼ਰ ਸੀ।
ਉਹਦੇ ਬਾਰੇ ਕਰ ਲੈਂਦੇ ਜੀ, ਮੈਂ ਹੁਣੇ ਜਸਟ ਮੌਕੇ ਤੇ ਆਇਆ, ਆਪਾਂ ਸਾਰਾ ਗੱਲਬਾਤ ਕਰਕੇ ਜੋ ਵੀ ਕਲੀਅਰ ਕਰ ਲੈਂਦੇ ਜੀ।
ਜੇ ਮੁਲਾਜ਼ਮ ਦੀ ਗਲਤੀ ਮੰਨੀ ਜਾਏਗੀ ਤੇ ਕਾਰਵਾਈ ਕੀਤੀ ਜਾਏਗੀ?
ਉਹਦੇ ਬਾਰੇ ਸਾਰਾ ਜੋ ਆਪਣਾ ਕਲੀਅਰ ਕਰਦੇ, ਜੋ ਫੈਕਟ ਸਾਹਮਣੇ ਆਉਣਗੇ, ਉਹਦੇ ਮੁਤਾਬਕ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆ ਕੇ ਜੋ ਬਣਦੀ ਕਾਰਵਾਈ ਕੀਤੀ ਜਾਏਗੀ।
ਹੁਣ ਧਰਨਾ ਪ੍ਰਦਰਸ਼ਨ ਇਹਨਾਂ ਦਾ ਵੱਲੋਂ ਚੱਕਿਆ ਜਾ ਰਿਹਾ ਜੀ?
ਉਹਦੇ ਬਾਰੇ ਦੇਖੋ ਜੀ, ਜਦੋਂ ਮੈਂ ਪਹੁੰਚਿਆ ਤੁਹਾਡੇ ਸਾਹਮਣੇ ਹੀ ਆ, ਤੁਰਿਆ ਹੀ ਆਇਆ, ਕੋਈ ਨਹੀਂ, ਕਰਦੇ ਗੱਲਬਾਤ ਜੀ, ਕਰਦੇ ਸਾਰਾ।